ਸਾਰੇ ਸ਼ਹਿਰ ਨੂੰ ਲਾਈਟ ਦਿੱਤੀ ਹੋਈ ਹੈ। ਗਣਪਤੀ ਦੀ ਪੂਜਾ ਜਿਹੜੀ ਸਿਰਫ ਸੱਤ ਦਿਨ ਦੀ ਗੱਲ ਸੀ, ਉਹਦਾ ਦੂਸਰੇ ਮਤਲਬ ਧਰਮ ਨੂੰ ਐਵੇਂ ਕਰਨਾ ਨਹੀਂ ਚਾਹੀਦਾ ਸੀ। ਸਾਰੇ ਧਰਮ ਦੀ ਬੇਇੱਜ਼ਤੀ ਕਰਦਾ, ਸਾਰੇ ਮੁਹੱਲਿਆਂ 'ਚ ਲਾਈਟ ਚੱਲਦੀ ਪਈ ਹੈ।
ਮੁਹੱਲੇ ਮੁਹੱਲੇ 'ਚ ਚੱਲਦੇ ਪਈ ਹੈ ਗਣਪਤੀ
ਐਵੇਂ ਕਰਨਾ, ਐਵੇਂ ਮਤਲਬ ਨਹੀਂ ਸਿੱਧਾ ਕਰਦੇ।
ਇੱਕ ਪਰਸਨਲੀ ਰੰਜਿਸ਼ ਕਰਕੇ ਇਹ
ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਆਰਤੀ ਕਰ ਰਹੇ ਸੀ, ਆਰਤੀ ਕਰ ਰਹੇ ਸੀ ਜਦੋਂ ਤੱਕ ਲਾਈਟ ਗਈ, ਸਰ ਪਤਾ ਲੱਗਾ ਲਾਈਟ ਕੱਟੀ, ਫਿਰ ਅਸੀਂ ਬਾਹਰ ਆਏ, ਸਾਰੇ ਬੱਚੇ ਸਾਰੇ ਬਾਹਰ ਬਾਹਰ ਗਏ।
ਕੱਟ ਕੇ ਕੌਣ ਗਿਆ ਲਾਈਟ?
ਜੀ
ਜੇਈ।
ਜੇਈ ਕੱਟ ਕੇ। ਸ਼ਿਕਾਇਤ ਵਗੈਰਾ ਕੀਤੀ ਸੀ ਉਹਨਾਂ ਨੂੰ?
ਸ਼ਿਕਾਇਤ ਕੀਤੀ ਸੀ, ਹਾਂਜੀ।
ਗੌਰਵ ਮੈਨਨ ਨੇ ਸ਼ਿਕਾਇਤ ਕੀਤੀ ਹੈ।
ਜਿਹੜੀ ਬਿਜਲੀ ਹੈ ਉਹ ਮਤਲਬ ਕਿ ਸਿੱਧੀ ਜੋੜੀ ਹੋਈਆਂ ਸੀ ਤਾਰਾਂ, ਤਾਰਾਂ ਜੋੜੀ ਹੋਈਆਂ ਸੀ?
ਮੇਨ ਨਾਲ ਜੁੜੀਆਂ ਹੋਈਆਂ ਸੀ।
ਮੈਂ ਨਾਲ ਜੋੜੀਆਂ ਹੋਈਆਂ ਸੀ।
ਕੋਈ ਨੁਕਸਾਨ ਅਸੀਂ ਨਹੀਂ ਕੀਤਾ।
ਸਾਰੇ ਸ਼ਹਿਰ ਦੇ ਜੁੜ ਰਹੇ ਆ, ਅੱਜ ਦੇ ਜੁੜ ਰਹੇ ਨੇ। ਗਿਆਰਵਾਂ ਗਣਪਤੀ ਜੀ ਰੱਖੇ ਨੇ, ਅੱਜ ਦੇ ਨਹੀਂ ਮੁੰਡੇ ਨੇ ਰੱਖੇ, ਸ਼ੁਰੂ ਤੋਂ ਹੀ ਇੱਥੇ ਇੰਝ ਹੀ ਚੱਲ ਰਹੀ ਹੈ ਲਾਈਟ।
ਕਦੇ ਨਹੀਂ ਹੋਇਆ ਹੈਗਾ।
ਅੱਜ ਤੱਕ ਕਦੇ ਨਹੀਂ ਐਵੇਂ ਹੋਇਆ, ਅੱਜ ਪਹਿਲੀ ਵਾਰ ਐਵੇਂ ਹੋਇਆ।
ਮਹਾਰਾਜ ਕੀ ਜੈ।
ਕੀ ਜੈ।
ਇਹ ਗੌਰਵ ਮੈਨਰੋ ਕੌਣ ਹੁੰਦਾ? ਦੂਜੇ ਮਹੱਲੇ ਚੋਂ ਆ ਕੇ। ਮੇਰਾ ਨਾਮ ਮਨਜੀਤ ਕੁਮਾਰ ਹੈ ਜੀ, ਖਟਿੱਕਾ ਮਹੱਲੇ ਦਾ ਰਹਿਣ ਵਾਲਾ। ਇਹ ਗੌਰਵ ਮੈਨਰੋ ਨੇ ਕਿਸੇ ਦੇ ਮਗਰ ਲੱਗ ਕੇ ਕੋਈ ਗੱਲਬਾਤ ਮਹੱਲੇ ਦੀ ਹੋਊਗੀ ਜਾਂ ਰੱਬ ਜਾਣੇ ਕੀ ਹੈ, ਸਾਨੂੰ ਨਹੀਂ ਪਤਾ। ਉਹ ਪਹਿਲਾਂ ਸਾਡੇ ਨਾਲ ਜਾਂਦਾ ਸੀ ਗਣਪਤੀ ਮਹੋਤਸਵ 'ਚ, ਅੱਜ ਤੋਂ ਦੋ ਸਾਲ ਪਹਿਲਾਂ। ਉਹ ਇਸ ਵਾਰੀ ਸਾਡੇ ਨਾਲ ਨਹੀਂ ਹੈਗਾ। ਉਹਨੇ ਖੁੰਦਕਬਾਜ਼ੀ ਦੇ ਵਿੱਚ ਆ ਕੇ ਸਾਡੇ ਪੰਡਾਲ ਦੀ ਲਾਈਟ ਕਟਵਾਈ ਹੈ ਜੀ। ਵੀਡੀਓ ਬਣਾ ਬਣਾ ਕੇ ਗਰੁੱਪ 'ਚ ਪਾਉਂਦਾ ਤੇ ਗਲਤ ਲਿਖਦਾ ਕਿ ਸਨਾਤਨੀ ਚੋਰ ਨੇ। ਤੇ ਹੁਣ ਜਦੋਂ ਅਸੀਂ ਰਿਪਲਾਈ ਦਿੱਤਾ ਧਰਨਾ ਲਾ ਕੇ, ਉਹਨੇ ਗਰੁੱਪ ਰਿਮੂਵ ਮਾਰਤਾ ਜੀ। ਜਦ ਹੁਣ ਆਪਣੀ ਵਾਰੀ ਆਈ, ਪਿੱਛੇ ਹਟ ਗਿਆ ਜੀ। ਹੁਣ ਅਸੀਂ ਇਹੀ ਬੇਨਤੀ ਕਰਦੇ ਹਾਂ, ਜਿੱਦਾਂ ਲਾਈਟ ਕੱਟੀ ਹੈ ਉਦਾਂ ਹੀ ਲਾਈਟ ਲਾ ਕੇ ਜਾਣ।
ਸਾਡੀ ਚੱਲਦੀ ਪੂਜਾ ਦੀ ਕੱਟੀ ਹੈ ਲਾਈਟ।
ਤੇ ਆਰਤੀ ਚੱਲਦੀ ਹੋਈ ਸੀ, ਅਸੀਂ ਉਹਨਾਂ ਕਰ ਬੱਚਿਆਂ ਨੇ ਨਹੀਂ ਹਿੱਲਣਾ। ਉਰੇ ਸਾਰੇ ਬੱਚੇ ਛੋਟੇ ਛੋਟੇ ਲੱਗੇ ਹੋਏ ਨੇ। ਇਹ ਗਿਆਰਾਂ ਸਾਲ ਹੋ ਗਏ ਉਰੇ ਕੰਮ ਚੱਲਦੇ ਨੂੰ ਜੀ।
ਜੇ ਹੁਣ ਗਿਆਰਾਂ ਸਾਲ ਵੀ ਹੋਣੀ ਹੈ ਤਾਂ ਵੀ ਬੈਠੇ ਰਵਾਂਗੇ ਅਸੀਂ ਉਰੇ।
ਇੰਨੇ ਧੂਮ-ਧਾਮ ਨਾਲ ਮਨਾਇਆ ਜਾਂਦਾ ਸਾਰੇ ਮਹੱਲੇ, ਕਿਸੇ ਕੋਈ ਇਤਰਾਜ਼ ਨਹੀਂਗਾ ਜੀ। ਸਿਰਫ ਉਹ ਦੂਜੇ ਮਹੱਲੇ ਚੋਂ ਆ ਕੇ ਆਹ ਮਹੱਲੇ ਜਾ ਕੇ ਉਹਨੇ ਗੰਦ ਪਾਇਆ ਜੀ।
ਜਾਮ ਲਾਉਣ ਨਾਲ ਕੋਈ ਹੱਲ ਹੈਗਾ ਜ- ਲੋਕਾਂ
ਹਾਲਾਂ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਜੀ, ਉਹ ਬੰਦਾ ਕੌਣ ਹੁੰਦਾ ਜੀ ਲਾ ਕੇ ਉੱਪਰ ਫੋਨ ਕਰਨ ਵਾਲਾ?
ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ।
ਸਾਨੂੰ ਬੇਨਤੀ ਇਹੀ ਹੈ। ਹਾਂਜੀ ਹਾਂਜੀ
ਨਹੀਂ, ਤੁਸੀਂ ਹੁਣ ਪ੍ਰਸ਼ਾਸਨ ਤੱਕ ਅਪਰੋਚ ਕੀਤੀ ਹੈ ਕਿਸੇ ਤਰ੍ਹਾਂ?
ਹਾਂਜੀ ਹਾਂਜੀ ਅਸੀਂ ਗਿੰਨੀ ਸਾਡੇ ਐਮਸੀ ਸਾਹਿਬ ਨੂੰ, ਗਿੰਨੀ ਵੀ ਜੀ ਨੂੰ ਜੀ ਨੂੰ ਫੋਨ ਮਾਰਿਆ ਜੀ। ਉਹ ਕਹਿੰਦੇ ਮੈਂ ਬਾਹਰ ਆ, ਮੈਂ ਕਰਦਾ ਜੀ ਹੱਲ। ਹਰੀਸ਼ ਗੁਪਤਾ ਜੀ ਨੂੰ ਵੀ ਫੋਨ ਮਾਰਿਆ ਜੀ, ਠੀਕ ਹੈ ਜੀ। ਉਹ ਕਹਿੰਦੇ ਅਸੀਂ ਆਨੇ ਆ ਜੀ, ਕੋਈ ਗੱਲ ਨਹੀਂ। ਜਿਹੜੇ ਗਣਪਤੀ ਮੇਨ ਦੇ ਅਹੁਦੇਦਾਰ ਰਾਜ ਮੈਨਰੋ ਜੀ ਨੇ, ਉਹਨਾਂ ਨੂੰ ਵੀ ਫੋਨ ਕੀਤਾ ਜੀ।
ਫੋਨ ਕੀਤਾ ਜੀ, ਹਾਂਜੀ ਹਾਂਜੀ।
ਉਹ ਵੀ ਕਹਿੰਦੇ ਕੋਈ ਗੱਲ ਨਹੀਂ, ਦੇਖਦੇ ਆ ਜੀ।
ਤੁਸੀਂ ਹੁਣ ਰੋਡ ਜਾਮ ਕੀਤੀ ਹੈ, ਲੋਕਾਂ ਦਾ ਕਸੂਰ ਤਾਂ ਹੈ ਨਹੀਂ ਕੋਈ ਵੀ।
ਅਸੀਂ ਰੋਡ ਤਾਂ ਕਸੂਰ ਤਾਂ ਦੇਖੋ ਕਿਸੇ ਦਾ ਵੀ ਨਹੀਂ ਹੁੰਦਾ ਜੀ, ਪਰ ਜਿਹੜੇ ਹੁਣ ਬੇਅਦਬੀ ਕਰਕੇ ਗਏ ਨੇ, ਅਸੀਂ ਦੱਸੋ ਜੀ ਹਨੇਰੇ 'ਚ ਕਿਵੇਂ ਕਰੀਏ ਜੀ? ਜਿਹੜੇ ਹੁਣ ਗਣਪਤੀ ਜੀ ਨੇ, ਤੁਸੀਂ ਅੰਦਰ ਜਾ ਕੇ ਦੇਖੋ ਜੀ ਇੱਕ ਵਾਰੀ, ਫਿਰ ਪਤਾ ਚੱਲੂਗਾ ਜੀ।
ਸਾਡਾ ਰੋ
ਜਿਹਦੀ ਦੇਣ ਅਸੀਂ ਉਰੇ ਬੈਠੇ ਆਪਾਂ, ਉਹਦੀ ਉਹ ਬੇਇੱਜ਼ਤੀ ਕਰ ਰਹੇ ਹਾਂ ਜੀ, ਦੱਸੋ।
ਸਾਡਾ ਰੋਡ ਜਾਮ ਕਰਨ ਦਾ ਕਾਰਨ ਹੀ ਇਹੀ ਹੈ, ਸਾਡਾ ਕਾਰਨ ਹੀ ਇਹੀ ਹੈ।
ਸਾਡੀ ਮੰਗ ਇਹ ਹੈ ਜੀ, ਜਿੱਦਾਂ ਪੰਡਾਲ ਪਹਿਲਾਂ ਚੈੱਕ ਕੀਤਾ ਜਾਵੇ। ਪਹਿਲਾਂ ਕੱਲ੍ਹ ਦਾ ਤੁਹਾਨੂੰ ਦਿਖਾਵਾਂ ਕਿੰਨਾ ਵਧੀਆ ਰੌਣਕ ਮੇਲਾ ਲੱਗਿਆ ਸੀ, ਅੱਜ ਕਿੰਨਾ ਸੁੰਨਮਸਾਨ ਕਰਕੇ ਗਿਆ ਉਹ ਗੌਰਵ ਮੈਨਰੋ ਇੱਕ ਬੰਦਾ। ਤੇ ਇਹ ਧਰਮ ਦੀ ਬੇਇੱਜ਼ਤੀ ਕਰਕੇ ਗਿਆ।
ਇਹ ਸਾਡੇ ਧਰਮ ਦੀ ਬੇਇੱਜ਼ਤੀ ਕਰਕੇ ਗਿਆ, ਬੇਅਦਬੀ ਕਰਕੇ ਗਿਆ।
ਉਹ ਦੂਜੇ ਮਹੱਲੇ ਦਾ ਬੰਦਾ ਜੀ, ਇੱਥੇ ਉਹਦਾ ਕੀ ਲੈਣਾ ਦੇਣਾ ਜੀ? ਉਹਨੂੰ ਬੁਲਾਇਆ ਜਾਵੇ ਉਰੇ, ਮਾਫੀ ਮੰਗਾਈ ਜਾਵੇ ਉਹ ਤੋਂ।
ਹਾਂਜੀ,
ਜਿੰਨੇ ਵੀ ਸਾਰੇ ਬੱਚੇ ਨੇ, ਉਹ ਬੇਅਦਬੀ ਕਰਕੇ ਗਿਆ ਗਣਪਤੀ ਮਹਾਰਾਜ ਜੀ ਦੀ। ਸਾਨੂੰ ਹੋਰ ਕੁਝ ਨਹੀਂ, ਅਸੀਂ ਉਹਨਾਂ ਕੋਲ ਚੌਂਕ ਨਹੀਂ ਹਟਾਣਾ ਉਰੇ ਬਾਅਦ ਜਾਮ।
ਕੀ ਹੈ?
ਕੀ ਨਾਮ ਹੈ ਤੁਹਾਡਾ? क्या नाम है पंडित जी आपका?
नाम क्या है? नाम?
मेरा नाम पंडित प्रवीण शुक्ला है जी।
हाँ, क्या घटना हुई है यहाँ पर?
उरे क्या घटना हुई है ਦੱਸੋ। ਉਹ ਕਹਿੰਦੇ क्या ਘਟਨਾ ਹੋਈ ਹੈ ਦੱਸੋ।
ये हम लोग आरती पूजा कर रहे थे भगवान जी की और आकर के लाइट काट दिया। ये हमारे धर्म के बेइज्जती है। नाले हम लोग भगवान मोहल्ले वाले साले मिल के इतने मेहनत करके ये प्रोग्राम कर रहे हैं। तो दूसरी बात, सरकार की ही अपनी जिम्मेवारी, हमको फैसिलिटी देनी चाहिए और फैसिलिटी देने की बजाय हमारी लाइट काट दी जा रही है।
किस किसकी कंप्लेंट, किसने कंप्लेंट की थी?
ਗੌਰਵ ਮੈਨਰੋ।
अब गौरव मैनरो करके कोई बता रहे हैं, उन्होंने कंप्लेंट किया, वीडियो बना करके डाला था।
आपने परमिशन नहीं ली अ, अ, प्रशासन से?
हाँ जी,
कोई ली है परमिशन?
ली ली हुई है जी।
अब ये इसकी ये लोग तो कहते हैं हमने लिया हुआ है परमिशन।
हाँ जी, हाँ जी, लिखती है जी।
बाकी धार्मिक काम है, धार्मिक काम है, सबका काम है। अगर ये सारे मोहल्ले वाले बिजली का बिल पे करते हैं, अगर दस दिन भगवान के नाम पे चला भी लेते हैं तो कौन सा जुर्म है, कौन सा हमने गलत काम किया?
हमने कौन सा पर्सनल यूज के लिए ली है?
कितने लोग चोरी से लाइट चला रहे हैं, उनके घर की जांच क्यों नहीं हो रही, उनके यहाँ क्यों नहीं? हमारी ये धार्मिक कार्य में नाले ये मोहल्ले का काम है, अपने शहर का काम है, कोई गलत हम लोग कोई सर वो चोर नहीं है, कोई गलत नहीं करते हैं।
भगवान के घर की जांच क्यों हुई?
अगर लाइट चला भी रहे हैं सरकार, हम भी हमारे टैक्स से सरकार चलती है, हमारे टैक्स से ये बिजली का बिल सब लोग पे करते हैं, तब ये बिजली विभाग चलता है।
अभी अ, कुछ प्रोग्राम चल रहा था अभी,
हाँ जी, अभी हमारे आरती भजन चल रही थी, तभी आके उन्होंने बीच में काट दिया।
बीच में बंद होगी।
हाँ जी, जी आते आराम नाल गल करते, बात करते, लेकिन आके सीधा डायरेक्ट लाइट। हाँ जी, हम मांग ये करते हैं कि हमारी लाइट चालू किया जाए, हमारे इस प्रोग्राम को बनाया जाए।
हम मोदी जी से बेनती करते हैं, ये जो हमारे धर्म के खिलाफ जो ये जो हमारे जो धर्म के खिलाफ ये।
ये ऐसे थोड़ी होता है कि हमारे धर्म में बताइए आप लोग, ये सरकार के बंदे आते हैं और लाइट काट के चले जाते हैं। हमारे धर्म में हम लोग वैसे भी शांतिप्रिय लोग हैं, कभी किसी से लड़ाई झगड़ा या दंगा, हम लोग सनातन सनातनी हैं, शांतिप्रिय भगवान की पूजा पाठ कर रहे थे, कोई गलत नहीं कर रहे हैं। ये आजकल के बच्चे नशे ये सब उन चीज़ों में उलझे हुए हैं। भगवान के भक्ति में हम ले आ रहे हैं सबको, पूजा पाठ अच्छे रास्ते में ले, कम से कम आप हमारी लाइट काट दोगे तो हम पूजा कैसे करेंगे, आरती कैसे करेंगे? अंधेरे में आप देख लीजिए, सारा पूरा एकदम लाइट ऑफ हो गई है। और वो।
ਮਾਮਲਾ ਇਹ ਆ ਜੀ, ਆਪਣੇ ਸ਼੍ਰੀ ਗਣੇਸ਼ ਮਹਾਂਉਤਸਵ ਚੱਲ ਰਿਹਾ ਖਟੀਕਾ ਚੌਂਕ ਦੇ ਨੇੜੇ ਪਾਰਕ ਦੇ ਵਿੱਚ। ਉੱਥੇ ਹਰ ਸਾਲ ਸ਼ਰਧਾ ਨਾਲ ਮਨਾਇਆ ਜਾਂਦਾ ਸੱਤ ਤਰੀਕ ਤੋਂ ਲੈ ਕੇ ਸਤਾਰਾਂ ਤੱਕ। ਅਤੇ ਆਪਣੇ ਗੌਰਵ ਮਹਿੰਦਰੋ ਨਾਮ ਦਾ ਵਿਅਕਤੀ ਆ, ਸ਼ਰਾਰਤੀ ਬੰਦਾ ਆਇਆ ਉੱਥੇ। ਉਹਨੇ ਜਿਹੜੀ ਕਮੇਟੀ ਮੈਂਬਰਾਂ ਨਾਲ ਮਿਸਬਿਹੇਵ ਕੀਤਾ ਅਤੇ ਜਿਹੜੀ ਸ਼੍ਰੀ ਗਣੇਸ਼ ਜੀ ਦੀ ਮੂਰਤੀ ਬਾਰੇ ਅਪਸ਼ਬਦ ਬੋਲੇ ਨੇ, ਜਿਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਉਹਦੇ ਘਰ 'ਤੇ ਰੇਡ ਕੀਤੀ ਆ, ਘਰੇ ਨਹੀਂ ਮਿਲੇ ਤਾਂ ਟਿਕਾਣੇ 'ਤੇ ਵੀ ਰੇਡ ਕੀਤੀ ਆ, ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਤੇ ਸਰ, ਲੋਕਾਂ ਵੱਲੋਂ ਕੁਛ ਕਿਹਾ ਗਿਆ ਕਿ ਜਿਹੜੇ ਇੱਦਾਂ ਆ ਕੇ ਨੇ ਹੰਗਾਮਾ ਵਗੈਰਾ ਕੀਤਾ ਆ, ਕੋਈ ਇਹੋ ਜਿਹਾ ਭੜਕਾਊ ਭਾਸ਼ਣ ਵਗੈਰਾ ਬ- ਬਿਆਨ ਕੋਈ ਦਿੱਤਾ ਹੋਵੇ ਨਾ, ਕੁਛ ਕੁਛ ਸਾਹਮਣੇ ਆਇਆ ਇਸ ਚੀਜ਼ ਨੂੰ ਲੈ ਕੇ?
ਇਹ ਤਾਂ ਹੁਣ ਤਫਤੀਸ਼ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ, ਉਹਦੇ ਹਿਸਾਬ ਨਾਲ ਦੇਖਾਂਗੇ। ਫਿਲਹਾਲ ਸਾਡੇ ਧਿਆਨ 'ਚ ਕੋਈ ਗੱਲਬਾਤ ਨਹੀਂ ਹੈਗੀ।
ਆਰੋਪੀ ਸਾਹਿਬ ਅਰੈਸਟ ਨਹੀਂ ਹੋਇਆ ਜੀ?
ਉਹ ਇੱਕੋ ਹੀ ਦੋਸ਼ੀ ਹੈ, ਗੌਰਵ ਮਹਿੰਦਰੋ ਨਾਮ ਦਾ ਬੰਦਾ, ਸਾਡਾ ਪਹਿਲਾਂ ਵੀ ਥਾਣੇ ਦਾ ਬੀ ਸੀ ਆ। ਉਹਨੂੰ ਅਰੈਸਟ ਕਰ ਲਾਂਗੇ ਜਲਦੀ।